ਇਸ ਸਮੇਂ ਅਸੀਂ ਮੌਜੂਦ ਆ ਥਾਣਾ ਘਰਿੰਡਾ ਦੇ ਅਧੀਨ ਆਉਂਦੇ ਪਿੰਡ ਜਠੋਲ ਦੇ ਵਿੱਚ, ਜਿੱਥੇ ਵੱਡੀ ਜਿਹੜੀ ਕਾਰਵਾਈ ਆ ਨਸ਼ਾ ਤਸਕਰ ਦੇ ਉੱਤੇ ਜਿਹੜੀ ਆ ਉਹ ਕੀਤੀ ਗਈ ਆ। ਦੱਸ ਦਈਏ ਕਿ ਨਸ਼ਾ ਤਸਕਰ ਦਾ ਘਰ, ਜੋ ਕਿ ਤਕਰੀਬਨ ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ, ਕਰੋੜ ਤੋਂ 2 ਕਰੋੜ ਰੁਪਏ ਦੇ ਜਿਹੜਾ ਇਸ ਘਰ ਦੇ ਉੱਤੇ ਜਿਹੜਾ ਉਹ ਲੱਗਾ ਹੋਇਆ ਸੀ। ਤਾਂ ਦੱਸ ਦਈਏ ਕਿ ਇੱਕ ਵੱਡਾ ਜਿਹੜਾ ਐਕਸ਼ਨ ਹੈ, ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ Punjab ਸਰਕਾਰ ਵੱਲੋਂ ਚਲਾਈ ਗਈ ਹੈ, ਉਹਦੇ ਤਹਿਤ ਇੱਕ ਵੱਡੀ ਜਿਹੜੀ ਕਾਰਵਾਈ ਆ ਉਹ ਇਸ ਨਸ਼ਾ ਤਸਕਰ ਦੇ ਉੱਤੇ ਕੀਤੀ ਗਈ ਹੈ। ਦੱਸ ਦਈਏ ਕਿ ਨਸ਼ਾ ਤਸਕਰ ਗੁਰਪ੍ਰੀਤ ਉਰਫ ਬਿੱਲਾ ਨਾਂ ਦਾ ਇੱਕ ਤਸਕਰ, ਜਿਸ ਦੇ ਉੱਤੇ ਛੇ ਪਰਚੇ ਦਰਜ ਹਨ, ਜਿਸ ਦੇ ਉੱਤੇ ਲੇਟੈਸਟ ਇੱਕ ਨਵਾਂ ਪਰਚਾ ਜਿਹੜਾ ਦਰਜ ਹੈ ਕਿ 36 ਕਿਲੋ ਹੀਰੋਇਨ ਜਿਹੜੀ ਆ ਇਸ ਤੋਂ ਬਰਾਮਦ ਕੀਤੀ ਗਈ ਸੀ। ਤਾਂ ਦੱਸ ਦਈਏ ਕਿ ਵੱਡਾ ਕਾਰਵਾਈ ਜਿਹੜੀ ਹੈ ਇਸ ਘਰ ਦੇ ਉੱਤੇ ਕੀਤੀ ਗਈ ਹੈ। ਤਾਂ ਤਸਵੀਰਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਯੁੱਧ ਨਸ਼ੇ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਨਸ਼ਾ ਤਸਕਰ ਦੇ ਘਰ ਦੇ ਉੱਤੇ ਪ੍ਰਸ਼ਾਸਨ ਦਾ ਜਿਹੜਾ ਪੀਲਾ ਪੰਜਾ ਉਹ ਚਲਾਇਆ ਜਾ ਰਿਹਾ ਹੈ। ਤਾਂ ਵੱਡੀ ਕਾਰਵਾਈ ਹੈ। ਤਾਂ ਦੇਖ ਸਕਦੇ ਹੋ ਕਿ ਕੋਠੀ ਜਿਹੜੀ ਆ ਉਹ ਆਲੀਸ਼ਾਨ ਜਿਹੜੀ ਆ ਬਣਾਈ ਹੋਈ ਸੀ ਇਸ ਨਸ਼ਾ ਤਸਕਰ ਵੱਲੋਂ। ਔਰ ਦੱਸ ਦਈਏ ਕਿ ਪਾਕਿਸਤਾਨ ਲਈ ਜਿਹੜਾ ਇਹ ਵਿਅਕਤੀ ਜਿਹੜਾ ਉਹ ਜਾਸੂਸੀ ਕਰਦਾ ਸੀ। ਤਾਂ ਵੱਡੀ ਜਿਹੜੀ ਕਾਰਵਾਈ Punjab ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ੇ ਵਿਰੁੱਧ, ਇਹ ਮੁਹਿੰਮ ਦੇ ਚੱਲਦਿਆਂ ਜਿਹੜਾ ਇਸ ਘਰ ਦੇ ਉੱਤੇ ਕਾਰਵਾਈ ਕੀਤੀ ਗਈ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪ੍ਰਸ਼ਾਸਨ ਦਾ ਜਿਹੜਾ ਪੀਲਾ ਪੰਜਾ ਆ ਜਿਹੜਾ ਆ ਉਹ ਇਸ ਘਰ ਦੇ ਉੱਤੇ ਚਲਾਇਆ ਜਾ ਰਿਹਾ ਹੈ। ਔਰ ਲਗਾਤਾਰ ਦੱਸ ਦਈਏ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ ਔਰ ਉਸ ਦੇ ਤਹਿਤ ਇੱਕ ਵੱਡਾ ਨਸ਼ਾ ਤਸਕਰ, ਦੱਸਿਆ ਕਿ ਤਕਰੀਬਨ ਛੇ ਪਰਚੇ ਜਿਹੜੇ ਇਹਦੇ ਉੱਤੇ ਦਰਜ ਸਨ, ਜਿਸ ਦੇ ਵਿੱਚ ਇਹ ਪਾਕਿਸਤਾਨ ਲਈ ਜਿਹੜੀ ਆ ਉਹ ਜਾਸੂਸੀ ਵੀ ਕਰਦਾ ਸੀ। ਤਾਂ ਉਸ ਦੇ ਚੱਲਦੇ ਜਿਹੜਾ ਇਹ ਜਿਹੜੀ ਵੱਡੀ ਕਾਰਵਾਈ ਜਿਹੜੀ ਆ ਉਸ ਦੇ ਘਰ ਦੇ ਉੱਤੇ ਕੀਤੀ ਗਈ ਔਰ ਨਵਾਂ ਜਿਹੜਾ ਪਰਚਾ ਇਸ ਦੇ ਉੱਤੇ ਦਰਜ ਆ, ਉਹ ਦੱਸ ਦਈਏ ਕਿ 36 ਕਿਲੋ ਹੀਰੋਇਨ ਜਿਹੜੀ ਆ ਇਸ ਤੋਂ ਬਰਾਮਦ ਕੀਤੀ ਗਈ ਹੈ ਔਰ ਇਸ ਸਮੇਂ ਦੱਸਿਆ ਜਾ ਰਿਹਾ ਹੈ ਕਿ ਇਹ ਜੇਲ੍ਹ ਦੇ ਵਿੱਚ ਹੈ। ਤਾਂ ਤਸਕਰੀ ਦੇ ਨਾਲ, ਨਸ਼ਾ ਤਸਕਰੀ ਦੇ ਨਾਲ ਬਣਾਈ ਹੋਈ ਜਿਹੜੀ ਪ੍ਰਾਪਰਟੀ ਆ, ਉਹਦੇ ਉੱਤੇ ਜਿਹੜਾ ਅੱਜ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਮੌਕੇ ਦੇ ਉੱਤੇ ਜਿਹੜੀ ਆ ਭਾਰੀ ਪੁਲਿਸ ਬਲ ਵੀ ਜਿਹੜਾ ਆ ਉਹ ਇੱਥੇ ਤੈਨਾਤ ਕੀਤਾ ਗਿਆ। ਪੁਲਿਸ ਦੀਆਂ ਟੀਮਾਂ ਜਿਹੜੀਆਂ ਇੱਥੇ ਲਗਾਈਆਂ ਗਈਆਂ ਨੇ ਕਿ ਕੋਈ ਵੀ ਇਸ ਤਰ੍ਹਾਂ ਕੋਈ ਮਾਹੌਲ ਜਾਂ ਖਰਾਬ ਕਰਨ ਦੀ ਕੋਈ ਕੋਸ਼ਿਸ਼ ਨਾ ਕਰੇ। ਪਰ ਐਸਐਸਪੀ ਸਾਹਿਬ ਵੱਲੋਂ ਸਾਫ਼ ਲਫ਼ਜ਼ਾਂ ਦੇ ਵਿੱਚ ਹਦਾਇਤਾਂ ਦੇ ਦਿੱਤੀਆਂ ਗਈਆਂ ਕਿ ਅਗਰ ਕੋਈ ਵੀ ਐਸਾ ਨਸ਼ਾ ਤਸਕਰ ਅਮਨ ਕਾਨੂੰਨ ਵਿਵਸਥਾ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਉਸ ਦੇ ਉੱਤੇ ਇਸ ਤਰ੍ਹਾਂ ਹੀ ਜਿਹੜੀ ਵੱਡੀ ਕਾਰਵਾਈ ਹੁੰਦੀ ਰਹੇਗੀ। ਤਾਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਨਸ਼ਾ ਤਸਕਰ ਦਾ ਜਿਹੜਾ ਘਰ ਹੈ, ਤਕਰੀਬਨ ਕਰੋੜ 2 ਕਰੋੜ ਰੁਪਏ ਜਿਹੜਾ ਇਸ ਘਰ ਦੇ ਉੱਤੇ ਲੱਗਾ ਹੈ। ਤਾਂ ਉਹਨੂੰ ਜਿਹੜਾ ਹੈ ਪੂਰਾ ਘਰ ਜਿਹੜਾ ਹੈ ਡਿਮੋਲੀਸ਼ਨ ਕੀਤਾ ਜਾ ਰਿਹਾ ਹੈ, ਤੋੜਿਆ ਜਾਂਦਾ। ਔਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪ੍ਰਸ਼ਾਸਨ ਦਾ ਪੀਲਾ ਪੰਜਾ ਜਿਹੜਾ ਆ ਉੱਤੇ ਚਲਾਇਆ ਜਾ ਰਿਹਾ। ਔਰ ਗੱਲਬਾਤ ਵੀ ਜਿਹੜੀ ਆ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਾਂਗੇ। ਐਸਐਸਪੀ ਸਾਹਿਬ ਵੀ ਜਿਹੜੇ ਨੇ।
ਸਾਡੇ ਨਾਲ ਮੌਜੂਦ ਨੇ ਐਸਐਸਪੀ ਮਨਿੰਦਰ ਸਿੰਘ ਜੀ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਇਸ ਨਸ਼ਾ ਤਸਕਰ ਜਿਹਦੀ ਇਹ ਪ੍ਰਾਪਰਟੀ ਜਿਹੜੀ ਢਾਈ ਜਾ ਰਹੀ ਹੈ, ਤਾਂ ਕਿੰਨੇ ਪਰਚੇ ਜਿਹੜੇ ਨੇ ਉਹ ਇਹਦੇ ਉੱਤੇ ਦਰਜ ਹਨ ਔਰ ਕਿੱਡੀ ਵੱਡੀ ਜਿਹੜੀ ਕਾਰਵਾਈ ਉਹ ਕੀਤੀ ਜਾ ਰਹੀ ਹੈ। ਸਰ, ਬਹੁਤ ਵੱਡੀ ਜਿਹੜੀ ਇਹ ਕਾਰਵਾਈ ਹੈ ਯੁੱਧ ਨਸ਼ੇ ਦੇ ਵਿਰੁੱਧ ਜਿਹੜੀ ਕੀਤੀ ਜਾ ਰਹੀ ਹੈ, ਕਿੰਨੇ ਪਰਚੇ ਦਰਜ ਹਨ ਔਰ ਕੀ ਨਾਂ ਸੀਗਾ?
ਦੇਖੋ ਜੀ, Punjab ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਜਾ ਰਿਹਾ, ਉਹਦੇ ਤਹਿਤ ਸਾਡੇ ਮਾਣਯੋਗ ਸੀਐਮ Punjab ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਇਹ ਇਦਾਂ ਦੇ ਨਸ਼ਾ ਤਸਕਰੀ 'ਚ ਇਨਵੋਲਵਡ ਯੂਥ ਨੇ, ਉਹਨਾਂ ਦੇ ਖਿਲਾਫ ਕਾਰਵਾਈ ਅਸੀਂ ਪਹਿਲਾਂ ਵੀ ਕੀਤੀ ਹੈ, ਹੁਣ ਵੀ ਕਰ ਰਹੇ ਹਾਂ। ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਨਫੋਰਮੇਸ਼ਨ ਮਿਲਦੀ ਹੈ ਕਿ ਇਹ ਗੁਰਪ੍ਰੀਤ ਏਲੀਅਸ ਬਿੱਲਾ ਪਿੰਡ ਜਠੌਲ, ਥਾਣਾ ਘਰਿੰਡਾ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਵਿਖੇ ਰਹਿਣ ਵਾਲਾ ਹੈ। ਇਹਨੇ ਸਰਕਾਰੀ ਜ਼ਮੀਨ ਤੇ ਕਬਜ਼ਾ ਕਰਕੇ ਆਪਣਾ ਇਹ ਮਹਿਲ ਉਸਾਰੀ ਕਰ ਰਿਹਾ ਹੈ ਤੇ ਇਹਦਾ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਇਹਦਾ ਜਿਹੜਾ ਕੰਟਰੋਲ ਵਾਪਸ ਦਿੱਤਾ ਜਾਵੇ। ਇਹਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਟੀਮ ਨੇ ਇੱਥੇ ਆ ਕੇ ਇਹ ਜਿਹੜੀ ਕਾਰਵਾਈ ਹੈ ਉਹ ਤੁਹਾਡੇ ਸਾਹਮਣੇ ਅੰਜਾਮ ਦਿੱਤੀ ਜਾ ਰਹੀ ਹੈ।
ਸਰ, ਕਿੱਡੀ ਕੁ ਵੱਡੀ ਕਾਰਵਾਈ ਮੰਨਦੇ ਹੋ, ਕਿਉਂਕਿ ਦੇਖਿਆ ਸੀ ਕਾਫੀ ਪੈਸੇ ਇਸ ਘਰ ਦੇ ਉੱਤੇ ਲੱਗੇ ਹੋਏ ਨੇ?
ਜੀ ਬਿਲਕੁਲ ਜੀ, ਇਹਨੇ ਲਗਭਗ 1.5 ਤੋਂ 2 ਕਰੋੜ ਰੁਪਇਆ ਜਿਹੜਾ ਹੈਗਾ ਇਸ ਘਰ ਤੇ ਲਾਇਆ ਹੈ ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਪਹਿਲਾਂ ਵੀ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਦੀ ਆਈ ਹੈ। ਅੱਗੇ ਵੀ ਜਿਹੜੀ ਇਦਾਂ ਦੀ ਕਾਰਵਾਈ ਹੈਗੀ ਹੈ ਉਹ ਬਿਲਕੁਲ ਜਾਰੀ ਰਹੇਗੀ।
ਸਰ, ਤਕਰੀਬਨ ਕਦੋਂ ਦਾ ਇਹ ਕੰਮ ਕਰਦਾ ਆ ਰਿਹਾ ਸੀ?
ਇਹਦੇ ਖਿਲਾਫ ਲਗਭਗ 5 ਸਾਲ ਪਹਿਲਾਂ ਪਹਿਲਾ ਮੁਕੱਦਮਾ ਦਰਜ ਹੋਇਆ ਸੀਗਾ। ਹੁਣ ਤੱਕ 6 ਅਪਰਾਧਿਕ ਮਾਮਲੇ ਗੁਰਪ੍ਰੀਤ ਬਿੱਲੇ ਦੇ ਖਿਲਾਫ ਦਰਜ ਨੇ ਵੱਖ-ਵੱਖ ਤਰ੍ਹਾਂ ਦੇ। ਇੱਕ ਹੈਗਾ ਮੁਕੱਦਮਾ ਇਹਦੇ ਚ ਅਫੀਸ਼ੀਅਲ ਸੀਕ੍ਰੇਟ ਐਕਟ ਦਾ, ਜਾਸੂਸੀ ਕਰਦਾ ਸੀਗਾ ਪਾਕਿਸਤਾਨ ਦੀ ਆਈਐਸਆਈ ਏਜੰਸੀ ਵਾਸਤੇ। ਹੁਣ ਜਿਹੜਾ ਹੈਗਾ ਲੇਟੈਸਟ ਮੁਕੱਦਮਾ ਜੰਮੂ ਵਿਖੇ ਇਹ 36 ਕਿਲੋ ਹੈਰੋਇਨ ਇਹਦੇ ਕੋਲੋਂ ਬਰਾਮਦ ਹੋਈ ਹੈ, ਤਿੰਨ ਪਾਕਿਸਤਾਨੀ ਨਾਗਰਿਕ ਵੀ ਮਾਰੇ ਗਏ ਸਨ ਤੇ ਇਹ ਹਜੇ ਜੰਮੂ ਜੇਲ੍ਹ ਵਿੱਚ ਬੰਦ।
ਸਰ, ਕਿੰਨਾ ਚਿਰ ਹੋ ਗਿਆ ਇਹ ਜੇਲ੍ਹ ਦੇ ਵਿੱਚ ਬੰਦ ਨੇ?
ਇਹਨੂੰ ਜੀ ਕਾਫੀ ਸਮਾਂ ਹੋ ਗਿਆ, ਇਹ ਜੇਲ੍ਹ ਦੇ ਵਿੱਚੋਂ ਵੀ ਆਪਣਾ ਕਾਰੋਬਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਇਹਦੇ ਖਿਲਾਫ ਜਿਹੜੀ ਹੁਣ ਕਾਰਵਾਈ ਕੀਤੀ ਗਈ ਹੈ, ਇਹ ਆਸੇ-ਪਾਸੇ ਦੇ ਨਸ਼ਾ ਤਸਕਰਾਂ ਨੂੰ ਤਾੜਨਾ ਹੈ। ਇਹ ਉਹਨਾਂ ਨੂੰ ਮੈਸੇਜ ਵੀ ਹੈ ਕਿ ਜਿਹੜਾ ਤੁਸੀਂ ਮਾੜੇ ਕੰਮ ਕਰ ਰਹੇ ਹੋ, ਕਾਲੇ ਕਾਨੂੰਨ ਕਾਲੇ ਕੰਮ ਕਰ ਰਹੇ ਹੋ, ਇਹਨਾਂ ਨੂੰ ਬੰਦ ਕੀਤਾ ਜਾਵੇ, ਕਿਉਂਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਤੇ Punjab police ਇਹਦੇ ਖਿਲਾਫ ਸਖਤ ਕਾਰਵਾਈ ਕਰੇਗੀ।
ਸਰ, ਇਹਦੇ ਉੱਤੇ ਹੀ ਪਰਚੇ ਨੇ ਜਾਂ ਇਹਨਾਂ ਦੇ ਪਰਿਵਾਰਕ ਮੈਂਬਰ ਦੇ ਉੱਤੇ ਵੀ ਕੋਈ ਹੈਗੇ?
ਇਹਦੇ ਸਾਥੀਆਂ ਦੇ ਮੁਕੱਦਮੇ ਦਰਜ ਨੇ, ਇਹਦੇ ਪਰਿਵਾਰ ਤੇ ਹਜੇ ਨਹੀਂ ਹੈਗਾ ਕਿਸੇ ਮੈਂਬਰ ਦੇ ਖਿਲਾਫ। ਇਹ ਹਜੇ ਫਿਲਹਾਲ ਜੰਮੂ ਜੇਲ੍ਹ ਵਿੱਚ ਬੰਦ।
ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਕਾਰਵਾਈਆਂ ਹੋਰ ਦੇਖਣ ਨੂੰ ਮਿਲ ਸਕਦੀਆਂ?
ਜੀ ਬਿਲਕੁਲ ਜੀ, ਇਹ ਲਗਭਗ 10ਵੀਂ ਜਿਹੜੀ ਹੈਗੀ ਹੈ ਇਹ ਕਾਰਵਾਈ ਚੱਲ ਰਹੀ ਹੈ ਤੇ ਅੱਗੇ ਵੀ ਆਉਣ ਵਾਲੇ ਸਮੇਂ 'ਚ ਵੀ ਇਦਾਂ ਦੀ ਜਿਹੜੀ ਕਾਰਵਾਈ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਉਹ ਅੱਗੇ ਵੀ ਜਾਰੀ ਰਹੇਗੀ।